ਇੱਕ ਬਜ਼ੁਰਗ ਬਾਬਾ ਉੱਥੇ ਗੁਰਦੁਆਰੇ ਦੇ ਬੈਠ ਕੇ ਸਾਰਾ ਦਿਨ ਬਾਣੀ ਪੜ੍ਹਦਾ ਸੀ ਕਿ ਇੱਕ ਦਿਨ ਉਹ ਬਾਬਾ ਕਹਿਣ ਲੱਗਾ, ਮੈਂ ਕੱਲ੍ਹ ਚਲੇ ਜਾਣਾ ਹੈ। ਸੰਗਤ ਹੱਥ ਜੋੜ ਕੇ ਕਹਿਣ ਲੱਗੀ, ਬਾਬਾ ਜੀ ਕਿਉਂ ਜਾਂਦੇ ਹੋ? ਅਸੀਂ ਦੋਵੇਂ ਵਕਤ ਪ੍ਰਸ਼ਾਦਾ ਪਹੁੰਚਾ ਦਿੰਦੇ ਹਾਂ। ਉਹ ਬਾਬਾ ਕਹਿਣ ਲੱਗਾ, ਸਮਝੇ ਨਹੀਂ, ਆਪਾਂ ਸੰਸਾਰ ਤੋਂ ਹੀ ਜਾ ਰਹੇ ਹਾਂ, ਅੰਮ੍ਰਿਤ ਵੇਲੇ ਕੱਲ੍ਹ ਚਲੇ ਜਾਣਾ। ਸਾਰਿਆਂ ਦੀ ਸਮਝ ਦੇ ਚ ਗੱਲ ਆਈ। ਪਹਿਲੇ ਤੁਸੀਂ ਇਹ ਦੱਸੋ, ਤੁਹਾਡੀ ਦੇਹੀ ਦਾ ਦਾਹ ਸੰਸਕਾਰ ਕਰੀਏ ਕਿ ਜਲ ਪ੍ਰਵਾਹ ਕਰੀਏ? ਪਤਾ ਉਹਨੇ ਕੀ ਆਖਿਆ? ਮੈਂ ਆਪਣਾ ਦਾਹ ਸੰਸਕਾਰ ਆਪ ਕਰਾਂਗਾ, ਤੁਹਾਨੂੰ ਕਰਨ ਦੀ ਲੋੜ ਨਹੀਂ। ਸਾਰੇ ਕਸਬੇ 'ਚ ਗੱਲ ਫੈਲ ਗਈ ਹੈ, ਬਾਬਾ ਸਵੇਰੇ ਖੁਦਕਸ਼ੀ ਕਰੇਗਾ, ਆਪਣੇ ਆਪ ਨੂੰ ਅੱਗ ਨਾਲ ਸਾੜੇਗਾ। ਉਹ ਹੋਇਆ ਕਿ ਸੰਗਤਾਂ ਤੇ ਪਹੁੰਚੀਆਂ, ਬਹੁਤ ਸਾਰੇ ਜੋ ਗੁਰਦੁਆਰੇ ਨਹੀਂ ਆਉਣ ਵਾਲੇ ਸਨ, ਉਹਨਾਂ ਦੀ ਵੀ ਭੀੜ ਲੱਗ ਗਈ ਔਰ ਪੁਲਿਸ ਵੀ ਪਹੁੰਚ ਗਈ। ਔਰ ਗਜ਼ਬ ਦੀ ਗੱਲ, ਪੁਲਿਸ ਦੇ ਨਾਲ ਕੈਮਰਾਮੈਨ ਵੀ ਪਹੁੰਚ ਗਿਆ, ਕੋਈ ਗੜਬੜ ਨਾ ਕਰੇ। ਇਹ ਬਾਬਾ ਸੁਰ ਦੇ ਵਿੱਚ, ਰਸ ਦੇ ਵਿੱਚ ਸੁਖਮਨੀ ਸਾਹਿਬ ਦਾ ਪਾਠ ਕਰਦਾ ਸੀ। ਪਾਠ ਕੀਤਾ ਤੇ ਮਹਾਰਾਜ ਦੇ ਅੱਗੋਂ ਲੇਟ ਗਿਆ, ਸਿਰ ਕਰਕੇ ਸਤਿਗੁਰਾਂ ਦੀ ਤਰਫ ਲੇਟ ਗਿਆ ਕਾਰਪੇਟ ਦੇ ਉੱਤੇ। ਇਹਦੀ ਨਾਭੀ ਚੋਂ ਅੱਗ ਨਿਕਲੀ। ਇਹ ਤਸਵੀਰਾਂ ਹਿੰਦੁਸਤਾਨ ਦੇ ਤਮਾਮ ਵੱਡੇ ਵੱਡੇ ਅਖਬਾਰਾਂ 'ਚ ਛਪੀਆਂ ਸਨ। ਸਹਿਜੇ ਸਹਿਜੇ ਅੱਗ ਵੱਧਦੀ ਗਈ। ਅੱਗ ਇਸ ਤਰ੍ਹਾਂ ਸੀ ਜਿਵੇਂ ਦੁੱਧ ਦਾ ਰੰਗ ਹੁੰਦਾ ਹੈ, ਇਸ ਤਰ੍ਹਾਂ ਦੀ।